ਵੀਰ ਜੀ, ਮੈਂ ਪੁੱਛਣਾ ਚਾਹੁੰਦਾ ਸੀਗਾ, ਆਪਣੇ ਕੱਲ੍ਹ ਪਰਸੋਂ ਵਿਚਾਰ ਚੱਲ ਰਿਹਾ ਸੀਗਾ
ਹੂੰ
ਤੇ ਵੀ ਜੋ ਜੋ ਆਪਣੇ ਸੰਬੰਧ ਬਣਦੇ ਨੇ ਰਿਸ਼ਤੇਦਾਰ ਨਾਤੇ, ਵੀ ਸਾਨੂੰ ਕੁਦਰਤ ਉੱਧਰ ਨੂੰ ਲੈ ਕੇ ਜਾਂਦੀ ਹੈ।
ਆ ਦੇਖਿਓ ਹੂੰ
ਤੇ ਵੀ ਜੋ ਹੈ ਸਿਸਟਮ ਸਾਡਾ ਹੁੰਦਾ।
ਆਹ
ਤੇ ਫਿਰ ਜਿਵੇਂ ਆਪਾਂ ਫਰਜ਼ ਕਰੋ ਸੜਕ ਤੇ ਤੁਰੇ ਜਾਂਦੇ ਹਾਂ ਜੀ, ਆਪਣੇ ਵਿੱਚ ਕੋਈ ਲਿਆ ਕੇ ਕੋਈ ਚੀਜ਼ ਮਾਰ ਜਾਂਦਾ, ਬਿਨਾਂ ਮਤ ਕਸੂਰ ਉਹਦਾ ਹੁੰਦਾ ਸਾਰਾ, ਉਹਨੂੰ ਕਿੱਧਰ ਨੂੰ ਗਿਣਿਆ ਜਾਵੇ ਜੀ?
ਹੂੰ ਨਹੀਂ, ਐਕਸੀਡੈਂਟ ਆ ਨਾ ਉਹ ਤਾਂ ਉਹ ਤਾਂ ਜ਼ਿੰਦਗੀ 'ਚ ਉਹਨੂੰ ਅਸੀਂ ਅਸਲ 'ਚ ਪਤਾ ਕੀ ਜਿਹੜੇ ਸਵਾਲ ਆ ਸਾਡੇ
ਹੂੰ ਹੂੰ
ਉਹ ਇਸ ਚੀਜ਼ 'ਚੋਂ ਨਿਕਲਦੇ ਆ ਵੀ ਮੇਰੇ ਕੁਛ ਵੀ ਉਲਟ ਨਾ ਹੋਵੇ, ਸਾਰਾ ਕੁਛ ਮੇਰੇ ਹੱਕ ਵਿੱਚ ਜਾਵੇ।
ਨਹੀਂ, ਉਹ ਆਪਾਂ ਵੀ ਐਂ ਵੀ ਲੈ ਕੇ ਕਿਹੜੇ ਹਿਸਾਬ ਤੇ ਚੱਲੀਏ ਵੀ ਉਹ ਜਾਂ ਵੀ ਕਿਸੇ ਕਿਸ
ਮੈਂ ਮੈਂ ਤੁਸੀਂ ਤੁਸੀਂ ਥੋੜਾ ਜਿਹਾ ਥੋੜਾ ਜਿਹਾ ਪਹਿਲਾਂ ਪਹਿਲਾਂ ਜਿਹੜੀ ਮੈਂ ਗੱਲ ਕਹੀ ਆ ਸੁਣੀ ਆ ਤੁਸੀਂ?
ਹਾਂਜੀ ਹਾਂ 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 ਹਾਂਜੀ ਹਾਂ, ਸੁਣੀ ਸੀ ਮੈਂ।
ਮੈਂ ਕੀ ਕਿਹਾ? ਮੈਂ
ਤੁਸੀਂ ਕਿਹਾ ਸੀਗਾ ਵੀ ਜਿਹੜੇ ਸਾਡੇ ਰਿਸ਼ਤੇ ਨਾਤੇ ਸੰਬੰਧ ਬਣਦੇ ਨੇ, ਸਾਨੂੰ ਕੁਦਰਤ ਉਹੋ ਜਿਹੇ ਹਾਲਾਤ ਬਣਾਉਂਦੀ ਹੈ।
ਨਹੀਂ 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 ਹੁਣ ਜਿਹੜੀ ਮੈਂ ਇਹਦੇ ਜਵਾਬ ਹੁਣ ਮੈਂ ਗੱਲ ਕਹੀ ਤੁਹਾਨੂੰ, ਮੈਂ ਤੁਹਾਨੂੰ ਕਿਹਾ ਵੀ ਅਸਲ ਵਿੱਚ ਮਨੁੱਖ ਦੀ ਸਾਡੀ ਸਾਰਿਆਂ ਦੀ ਇਹ ਇੱਛਾ ਆ ਵੀ ਮੈਂ ਜੋ ਜੋ ਕਰਨਾ ਚਾਹੁੰਦਾ ਆ ਨਾ,
ਹੂੰ
ਉਹਦੇ ਵਿੱਚ ਕੋਈ ਰੁਕਾਵਟ ਨਾ ਪਵੇ।
ਹਾਂਜੀ।
ਜਿੱਦਾਂ ਜਿੱਦਾਂ ਮੈਂ ਪਲੈਨਿੰਗ ਕਰਦਾ, ਜਿੱਦਾਂ ਮੈਂ ਕਲਪਨਾ ਕਰਦਾ, ਸਾਰਾ ਕੁਝ ਠੀਕ ਠੀਕ ਹੋਈ ਜਾਵੇ।
ਹੂੰ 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 ਠੀਕ ਹੈ।
ਅਸੀਂ ਅਸੀਂ ਇਹ ਚਾਹੁੰਦੇ ਹਾਂ।
ਹਾਂਜੀ।
ਠੀਕ ਆ।
ਹਾਂਜੀ।
ਹੁਣ ਜਦੋਂ ਉਹਦੇ 'ਚ ਅੜਚਣ ਪੈਂਦੀ ਆ,
ਹਾਂਜੀ।
ਉਦੋਂ ਤਕਲੀਫ ਹੁੰਦੀ ਸਾਨੂੰ।
ਹਾਂਜੀ।
ਅਸੀਂ ਉਦੋਂ ਲੱਭਣਾ ਚ ਬਲੇਮ ਦੇਣਾ ਚਾਹੁੰਦੇ ਆ, ਕਰਨਾ ਚਾਹੁੰਦੇ, ਲੱਭਣਾ ਚਾਹੁੰਦੇ ਕਿਸੇ ਨੂੰ। ਪਰ ਹੁਣ ਤੁਸੀਂ ਜੇ ਘਰ ਵਿੱਚ ਆ, ਤੁਹਾਡੇ ਪੰਜ ਬੱਚੇ ਆ,
ਹੂੰ ਹਾਂਜੀ।
ਜਿੰਨੇ ਕੁ ਪੈਸੇ ਹੈਗੇ ਘਰ ਜਿੱਡਾ ਕੁ ਘਰ ਆ,
ਹਾਂਜੀ।
ਉਹ ਘਰ ਦੇ ਮੁਤਾਬਕ ਤੁਸੀਂ ਸਾਰਿਆਂ ਨੂੰ ਕਮਰੇ ਦਓਗੇ ਨਾ। ਜੇ ਟੋਟਲ ਤਿੰਨ ਕਮਰੇ ਹੋਣ, ਪੰਜਾਂ ਬੱਚਿਆਂ ਨੂੰ ਇਕੱਲੇ ਇਕੱਲੇ ਨੂੰ ਕਿੱਦਾਂ ਦੇ ਦੋਗੇ ਤੁਸੀਂ?
ਹਾਂਜੀ।
ਜੇ ਪੈਸੇ ਤੁਹਾਡੇ ਕੋਲ ਤੀਹ ਹਜ਼ਾਰ ਤਨਖਾਹ ਆ, ਇਕੱਲੇ ਇਕੱਲੇ ਨੂੰ ਕਾਰ ਕਿੱਦਾਂ ਲੈ ਦੋਗੇ ਤੁਸੀਂ?
ਹਾਂਜੀ।
ਹੋ ਸਕਦਾ ਮੋਟਰਸਾਈਕਲ ਵੀ ਨਾ ਲੈ ਕੇ ਦੇ ਸਕੋ।
ਹਾਂਜੀ।
ਇਦਾਂ ਹੀ ਹੁਣ ਜਿਹੜੀ ਕੁਦਰਤ ਆ ਨਾ, ਕੁਦਰਤ ਨੇ ਜੋ ਕੁਛ ਵੀ ਬਣਾਇਆ ਆ,
ਹਾਂਜੀ।
ਚਾਹੇ ਸੱਪ ਆ, ਚਾਹੇ ਠੂਹਾਂ ਆ, ਕੋਈ ਦਰਖਤ ਆ, ਕਿਤੇ ਪਾਣੀ ਵਗ ਰਿਹਾ ਆ, ਮਨੁੱਖ ਆ, ਉਹ ਸਾਰਿਆਂ ਦੀ ਆਪੋ ਆਪਣੀ ਥਾਂ ਆ।
ਹਾਂਜੀ। ਹਾਂਜੀ। ਹਾਂਜੀ।
ਹੁਣ ਮਨੁੱਖ ਦੀ ਜਾਣੀ ਲੱਖਾਂ ਸਾਲਾਂ 'ਚ ਮਨੁੱਖ ਦਾ ਦਿਮਾਗ ਵਿਕਸਿਤ ਹੋ ਗਿਆ।
ਹਾਂਜੀ।
ਕਿਸੇ ਤਰ੍ਹਾਂ ਕੁਝ ਕਾਰਨਾਂ ਕਰਕੇ ਇਹ ਬੋਲਣ ਲੱਗ ਪਿਆ, ਕਮਿਊਨੀਕੇਸ਼ਨ ਕਰਨ ਲੱਗ ਪਿਆ।
ਹਾਂਜੀ।
ਵਿਕਾਸ ਹੁੰਦਿਆਂ ਹੁੰਦਿਆਂ ਹੌਲੀ ਹੌਲੀ ਸਾਰੇ ਜਾਨਵਰ ਚੌਹਾਂ ਪੈਰਾਂ ਤੇ ਤੁਰਦੇ ਸੀ, ਇਹਨ ਕਿਤੇ ਪਤਾ ਨਹੀਂ ਪਹਿਲਾਂ ਪਹਿਲਾਂ ਖੜਾ ਹੋ ਗਿਆ ਹੋਣਾ, ਇਦਾਂ ਦੋ ਪੈਰਾਂ ਤੇ ਤੁਰਨ ਲੱਗ ਪਿਆ, ਦੋ ਵਿਹਲੇ ਹੋ ਗਏ,
ਹਾਂਜੀ।
ਜਿਹਦੇ ਨਾਲ ਤਰੱਕੀ ਜ਼ਿਆਦਾ ਕਰ ਗਿਆ, ਡੋਮੀਨੇਟ ਕਰ ਗਿਆ।
ਹਾਂਜੀ।
ਹੁਣ ਧਰਤੀ ਦੇ ਉੱਤੇ ਹਰੇਕ ਮਨੁੱਖ ਨੂੰ ਇਦਾਂ ਲੱਗਦਾ ਵੀ ਮੇਰੇ ਉਹਦੇ 'ਚ ਕੋਈ ਰੁਕਾਵਟ ਨਾ ਪਵੇ।
ਹਾਂਜੀ।
ਹੁਣ ਜਦੋਂ ਐਕਸੀਡੈਂਟ ਵੀ ਹੁੰਦਾ, ਮੰਨ ਲਓ ਤੁਸੀਂ ਜਾ ਰਹੇ ਆ, ਤੁਰੇ ਜਾਂਦਿਆਂ ਨੇ ਵਿੱਚੋਂ ਇੱਕ ਮੋਟਰਸਾਈਕਲ ਆ ਕੇ ਵੱਜਾ।
ਹਾਂਜੀ।
ਹੁਣ ਤੁਸੀਂ ਕਹਿੰਦੇ ਮੇਰਾ ਤਾਂ ਕਸੂਰ ਨਹੀਂ ਸੀਗਾ।
ਹਾਂਜੀ।
ਓਕੇ, ਹੋ ਸਕਦਾ ਉਹਦੀ ਮਾਤਾ ਨੂੰ ਹਾਰਟ ਅਟੈਕ ਹੋਇਆ ਹੋਵੇ, ਹਸਪੀਟਲ ਤੋਂ ਖਬਰ ਆਈ ਹੋਵੇ, ਉਹ ਕਾਹਲੀ ਕਾਹਲੀ ਚ ਜਾ ਰਿਹਾ ਹੋਵੇ।
ਹਾਂਜੀ।
ਹੋ ਸਕਦਾ ਦੂਜੇ ਪਾਸੇ ਕੋਈ ਬੱਚਾ ਹੋਵੇ, ਉਹ ਤੋਂ ਬਚਾਉਂਦੇ ਬਚਾਉਂਦੇ ਤੋਂ ਤੁਹਾਡੇ ਚ ਲੱਗ ਗਿਆ ਹੋਵੇ।
ਹੂੰ।
ਹੋ ਸਕਦਾ ਉਹਦੀ ਧੀ ਦਾ ਡਿਵੋਰਸ ਹੋ ਗਿਆ, ਜਵਾਈ ਨੇ ਮਾਰਿਆ ਕੁੱਟਿਆ, ਉਹਦਾ ਕਤਲ ਕਰ ਦਿੱਤਾ, ਡਿਵੋਰਸ ਹੋ ਗਿਆ, ਕਤਲ ਹੋ ਗਿਆ, ਉਹ ਦੁੱਖ ਦੇ ਵਿੱਚ ਥਾਣੇ ਨੂੰ ਜਾ ਰਿਹਾ, ਤਕਲੀਫ ਵਿੱਚ ਹਾਰਟ ਅਟੈਕ ਹੋ ਗਿਆ ਹੋਵੇ ਉਹਨੂੰ।
ਹੂੰ।
ਐਕਸੀਡੈਂਟ ਆ ਨਾ, ਐਕਸੀਡੈਂਟ ਹੋ ਜਾਂਦੇ ਆ। ਉਹਨੂੰ ਜ਼ਰੂਰੀ ਆ ਕਿਸੇ ਰੱਬ ਨਾਲ, ਕਿਸੇ ਸ਼ਕਤੀ ਨਾਲ, ਕਿਸੇ। ਹੁਣ ਤੱਕ ਸਾਨੂੰ ਸੁਣਾਇਆ ਇਹ ਗਿਆ ਆ ਵੀ ਜੋ ਕੁਛ ਹੋਇਆ ਆ ਉਹ ਕਿਸੇ ਨਾ ਕਿਸੇ ਜਨਮਾਂ ਦਾ ਕਰਮਾਂ ਦਾ ਫਲ ਆ,
ਹਾਂਜੀ।
ਜਿਸ ਕਰਕੇ ਅਸੀਂ ਹਰ ਚੀਜ਼ ਦਾ ਜਵਾਬ ਲੱਭਣਾ ਚਾਹੁੰਦੇ ਆ।
ਹਾਂਜੀ।
ਜਦ ਕਿ ਜ਼ਿੰਦਗੀ ਇੱਦਾਂ ਨਹੀਂ ਹੁੰਦੀ। ਜ਼ਿੰਦਗੀ ਹੁੰਦੀ ਆ ਤੁਸੀਂ ਆਏ ਆ, ਜਿੰਨੇ ਸਾਧਨ ਹੈਗੇ ਆ ਉਹਦੇ ਨਾਲ ਜੀਂਦੇ ਜਾਓ, ਆਉਣ ਵਾਲੇ ਸਮੇਂ 'ਚ ਪਤਾ ਨਹੀਂ ਕੀ ਹੋਣਾ। ਜੋ ਵਾਪਰ ਗਿਆ, ਜੇ ਸਾਡੀ ਪਲਾਨ ਮੁਤਾਬਕ ਨਹੀਂ ਹੋਇਆ ਤੇ ਉਹਨੂੰ ਐਕਸੀਡੈਂਟ ਲੈ ਕੇ ਗਾਹਾਂ ਲੰਘ ਜਾਓ।
ਹਾਂਜੀ। ਠੀਕ ਹੈ ਜੀ।
ਸਾਤੋਂ ਕਦੇ ਐਕਸੀਡੈਂਟ ਨਹੀਂ ਹੁੰਦਾ। ਤੁਸੀਂ ਮੰਨ ਲਓ ਘਰ ਬਣਾਉਣ ਲੱਗਦੇ ਆ, ਤੁਸੀਂ ਕਿਤੇ ਜਾ ਕੇ ਇੱਕ ਸਬਜ਼ੀ ਬੀਜਣ ਲੱਗਦੇ ਆ, ਥੱਲੇ ਕਿੰਨੇ ਕੀੜੇ ਮਕੌੜੇ ਨਿਕਲਦੇ ਜਿਹੜੇ ਸਾਰੇ ਮਾਰ ਦਿੰਦੇ ਆ ਤੁਸੀਂ।
ਹੂੰ।
ਤੁਸੀਂ ਕਦੇ ਸੋਚਿਆ ਵੀ ਇਹਨਾਂ ਦਾ ਘਰ ਆ ਇਹ?
ਹੂੰ।
ਸੋਚਿਆ ਕਦੇ ਇਦਾਂ?
ਨਹੀਂ।
ਹੁਣ ਤੁਸੀਂ ਘਰੋਂ ਮੋਟਰਸਾਈਕਲ ਕੱਢਣ ਲੱਗੇ ਨੇ, ਸੋਚਿਆ ਵੀ ਰਾਹ 'ਚ ਕੀੜੀਆਂ ਨਾ ਥੱਲੇ ਆ ਕੇ ਮਰ ਜਾਣ?
ਹੂੰ ਹੂੰ ਹੂੰ।
ਪਰ ਜੇ ਕੁਦਰਤ ਦੀ ਨਿਗਾਹ ਦੇ ਵਿੱਚ ਦੇਖੋ, ਉਹ ਵੀ ਤਾਂ ਇੱਕ ਜੀਵ ਆ ਨਾ।
ਹੂੰ ਹੂੰ।
ਮੱਛਰ ਵੀ ਤਾਂ ਜੀਵ ਆ ਆਪਣੇ ਆਪ ਦੇ ਵਿੱਚ।
ਠੀਕ ਹੈ।
ਉਹ ਤਾਂ ਬੰਦੇ ਨੇ ਕਹਿ ਦਿੱਤਾ ਨਾ ਵੀ ਧਰਤੀ ਤੇ ਤੂੰ ਹੀ ਮਹਾਨ ਆ।
ਹੂੰ।
ਇਹ ਇਹ ਸਟੇਟਮੈਂਟ ਬੰਦੇ ਨੇ ਦਿੱਤੀ ਆ, ਰੱਬ ਨੇ ਨਹੀਂ ਦਿੱਤੀ ਕਿਸੇ ਨੇ, ਕੁਦਰਤ ਨੇ ਥੋੜ੍ਹਾ ਦਿੱਤੀ ਆ।
ਹੂੰ।
ਅਸੀਂ ਆਪ ਆਪਣੀ ਮਰਜ਼ੀ ਨਾਲ ਆਪਣੀ ਸਟੇਟਮੈਂਟ ਨੂੰ ਵੱਡੀ ਬਣਾ ਕੇ ਫਿਰ ਕਹਿੰਦੇ ਵੀ ਬਾਕੀਆਂ ਦਾ ਕੋਈ ਨਹੀਂ। ਤੇ ਉਹੀ ਹੰਕਾਰ ਜਿਹੜਾ ਆ, ਹੁਣ ਪਿੰਡ ਦਾ ਸਰਪੰਚ ਕਹਿੰਦਾ ਵੀ ਬਾਕੀ ਮਰੋ ਗਲੋ, ਮੇਰਾ ਕੰਮ ਠੀਕ ਹੋਣਾ ਚਾਹੀਦਾ।
ਹੂੰ।
ਐਮ ਐਲ ਏ ਕਹਿੰਦਾ ਵੀ ਪਿੰਡਾਂ ਦੇ ਸਰਪੰਚਾਂ ਨੂੰ ਭਾਵੇਂ ਘਰਾਂ ਨੂੰ ਅੱਗ ਲੱਗ ਜਾ, ਮੇਰਾ ਕੰਮ ਠੀਕ ਹੋਣਾ ਚਾਹੀਦਾ।
ਹੂੰ।
Emm Pee ਕਹਿੰਦਾ ਵੀ ਦਸ ਐਮ ਐਲ ਏ ਬੇਸ਼ੱਕ ਉਹ ਵੀ ਖੂਹ 'ਚ ਪੈ ਜਾਣ, ਮੇਰਾ ਠੀਕ ਹੋਣਾ ਚਾਹੀਦਾ।
ਹੂੰ।
ਜੇ ਅਸੀਂ ਹਰ ਇੱਕ ਜਣਾ ਇਹ ਉਹ ਗੱਲਾਂ ਦਿਮਾਗ ਚੋਂ ਕੱਢ ਦਈਏ, ਸਿਰਫ ਇਹ ਸੋਚੀਏ ਵੀ ਇਹ ਕੁਦਰਤ ਨੇ ਧਰਤੀ ਬਣਾਈ, ਧਰਤੀ ਦੇ ਉੱਤੇ ਬਹੁਤ ਸਾਰੇ ਜੀਵ ਪੈਦਾ ਕੀਤੇ ਆ, ਉਹਨਾਂ ਜੀਵਾਂ ਚੋਂ ਇੱਕ ਬੰਦਾ ਆ, ਬੰਦੇ ਸੱਤ ਅਰਬ, ਉਹਨਾਂ ਚੋਂ ਇੱਕ ਮੈਂ ਆ।
ਹੂੰ।
ਸਾਰਿਆਂ ਨੇ ਆਪੋ ਆਪਣੇ ਹਿੱਸੇ ਦਾ ਕਰਨਾ ਆ।
ਹੂੰ।
ਹੁਣ ਅਸੀਂ ਆਪਣੇ ਹਿੱਸੇ ਦਾ ਥੋੜ੍ਹੇ ਭਾਲਦੇ ਆ।
ਹਾਂਜੀ।
ਹਰੇਕ ਕੀ ਕੀ ਤੁਸੀਂ ਸੋਚਿਆ ਵੀ ਮੇਰੇ ਹਿੱਸੇ ਕਿੰਨਾ ਆਉਂਦਾ ਧਰਤੀ ਦੇ ਉੱਤੇ, ਉਹ ਤੋਂ ਵੱਧ ਨਹੀਂ ਲੈਣਾ ਮੈਂ?
ਹੂੰ।
ਏਦਾਂ ਸੋਚਿਆ ਕਦੇ?
ਨਹੀਂ।
ਤੁਸੀਂ ਕਦੇ ਜੀਂਦਿਆਂ ਨੇ ਕਦੇ ਪਿੰਡ ਦੇ ਗਰੀਬਾਂ ਵੱਲ ਦੇਖਿਆ
ਹੂੰ।
ਵੀ ਇਹ ਇੰਨੇ 'ਚ ਗੁਜ਼ਾਰਾ ਕਰ ਸਕਦੇ, ਮੇਰੇ ਲਈ ਤਾਂ ਬਹੁਤ ਹੈ, ਮੈਂ ਤਾਂ ਇਹਨਾਂ ਦੇ ਹਿਸਾਬ ਨਾਲ ਤਾਂ ਮੈਂ ਮਹਾਰਾਜਾ ਹੁਣ, ਠੀਕ ਹੈ ਬਸ। ਹੁਣ ਹੁਣ ਜਿਹੜੀ ਵੱਡਾ ਬਣਨੇ ਦੀ ਕਾਹਲ ਆ, ਜਿਹੜੇ ਪਛਤਾਵੇ ਆ, ਜਿਹੜਾ ਦੂਜਿਆਂ ਨੂੰ ਲਤਾ, ਉਹਦੇ ਵਿੱਚੋਂ ਡਿਪਰੈਸ਼ਨ ਨਿਕਲਿਆ, ਉਹਦੇ ਚੋਂ ਸਟ੍ਰੈਸ ਆ ਰਹੀ ਆ, ਉਹੀ ਚਿੰਤਾ ਆ, ਉਹੀ ਪਰੇਸ਼ਾਨੀ, ਉਹਦੇ ਕਰਕੇ ਲੁੱਟੇ ਜਾ ਰਹੇ ਅਸੀਂ।
ਹੂੰ, ਠੀਕ ਹੈ ਜੀ। ਹੂੰ। ਹੂੰ।
ਸਾਨੂੰ ਕਿਸੇ ਨੇ ਕਹਿ ਦਿੱਤਾ ਆ ਵੀ ਪੁੱਤ ਜ਼ਰੂਰੀ ਆ,
ਹਾਂਜੀ।
ਕਿਸੇ ਹੋਰ ਨੇ ਕਹਿ ਦਿੱਤਾ, ਜਿਸ ਕਰਕੇ ਅਸੀਂ ਤੀਵੀਆਂ ਨੂੰ ਡੇਰਿਆਂ ਤੇ ਬਿਠਾ ਦਿੱਤਾ ਲਿਜਾ ਕੇ।
ਹੂੰ।
ਕਿਹਾ ਵੀ ਉਹਨੇ ਆ। ਦੇਖੋ ਜਿਹੜਾ ਪੁਜਾਰੀ ਆ, ਜੇ ਇੱਕ ਪਿੰਡ 'ਚ ਇੱਕ ਪੁਜਾਰੀ ਰਹਿੰਦਾ,
ਹਾਂਜੀ।
ਪਿੰਡ ਦੇ ਵਿੱਚ ਹੈਗੇ ਆ ਸੌ ਘਰ।
ਹਾਂਜੀ।
ਹੁਣ ਸੌ ਘਰਾਂ ਦੇ ਵਿੱਚੋਂ ਉਹ ਹਰੇਕ ਵਾਰੀ ਇੱਕ ਦੇ ਵਿਆਹ ਆ ਗਿਆ,
ਹਾਂਜੀ।
ਤੀਜੇ ਕੁ ਦਿਨ ਇੱਕ ਦੇ ਜਨਮ ਦਿਨ ਹੋ ਗਿਆ,
ਹਾਂਜੀ।
ਉਹ ਤੋਂ ਅਗਲੇ ਦਿਨ ਇੱਕ ਦੇ ਬੰਦਾ ਮਰ ਗਿਆ,
ਹਾਂਜੀ।
ਉਹ ਤੋਂ ਅਗਲੇ ਦਿਨ ਕਿਸੇ ਦੇ ਦੋਹਾਂ ਦੇ ਕੜਮਾਈ ਹੋ ਗਈ।
ਹਾਂਜੀ।
ਰੋਜ਼ ਕਿਸੇ ਨਾ ਕਿਸੇ ਘਰ 'ਚ ਹੋ ਰਿਹਾ, ਸੌ ਘਰਾਂ 'ਚੋਂ ਉਹ ਰੋਜ਼ ਉਹਨੂੰ ਕੁਝ ਨਾ ਕੁਝ ਮਿਲੀ ਜਾਂਦਾ, ਉਹਦੀ ਰੋਟੀ ਚੱਲ ਰਹੀ ਆ।
ਹਾਂਜੀ। ਹਾਂਜੀ।
ਹੁਣ ਕੀ ਆ, ਜੇ ਸੌ ਘਰਾਂ 'ਚੋਂ ਪੰਜਾਹ ਘਰਾਂ ਦੇ ਸਿਰਫ ਕੁੜੀਆਂ ਹੀ ਹੋਈਆਂ
ਹਾਂਜੀ।
ਤੇ ਵੀਹਾਂ ਸਾਲਾਂ 'ਚ ਕੁੜੀਆਂ ਨੇ ਤਾਂ ਵਿਆਹ ਹੋ ਕੇ ਚੱਲ ਜਾਣਾ,
ਹਾਂਜੀ।
ਕੁੜੀਆਂ ਦੇ ਪ੍ਰਾਹੁਣਿਆਂ ਨੇ ਜ਼ਮੀਨ ਵੇਚ ਦੇਣੀ ਆ, ਘਰ ਕਿੰਨੇ ਰਹਿ ਗਏ? ਪੰਜਾਹ।
ਹਾਂਜੀ।
ਉਹ ਪੁਜਾਰੀ ਦਾ ਸੌ ਘਰਾਂ ਨਾਲ ਤਾਂ ਮਸੀਂ ਗੁਜ਼ਾਰਾ ਚੱਲਦਾ ਸੀ।
ਹਾਂਜੀ।
ਹੁਣ ਜੇ ਪਿੰਡ 'ਚ ਪੰਜਾਹ ਘਰ ਰਹਿ ਗਏ, ਫਿਰ ਉਹਦੇ ਨਿਆਣੇ ਕਿੱਥੋਂ ਖਾਣਗੇ?
ਹਾਂਜੀ।
ਜਿਸ ਕਰਕੇ ਹੋ ਸਕਦਾ ਉਹਨੂੰ ਕਿਹਾ ਹੋਵੇ ਵੀ ਭਾਈ ਮੁੰਡਾ ਜ਼ਰੂਰੀ ਆ,
ਹਾਂਜੀ।
ਜਿਸ ਕਰਕੇ ਸਾਡੇ ਦਿਮਾਗ 'ਚ ਬਹਿ ਗਿਆ।
ਹਾਂਜੀ। ਹਾਂਜੀ, ਠੀਕ ਜੀ।
ਇਹ ਇਹ ਸਾਰਾ ਕੁਝ ਅਸੀਂ ਇੱਥੋਂ ਹੀ ਲਿਆ। ਜਿਹੜਾ ਨਾ ਪਹਿਲਾ ਗਿਆਨ ਸਾਨੂੰ ਮਿਲਿਆ, ਜੇ ਉਹਨੂੰ ਕੱਢ ਦਈਏ ਅਸੀਂ,
ਹਾਂਜੀ।
ਉਹਨੂੰ ਛੱਡ ਦਈਏ, ਫਿਰ ਕੋਈ ਸਵਾਲ ਨਹੀਂ ਰਹਿਣਾ ਸਾਡਾ।
ਅੱਛਾ।
ਠੀਕ ਹੈ, ਜਿਹੜਾ ਜੇ ਐਕਸੀਡੈਂਟ ਜੋ ਕੁਝ ਤੁਸੀਂ ਕਹਿ ਰਹੇ ਹੋ ਰਿਹਾ, ਉਹਦੇ ਕੋਈ ਨਾ ਕੋਈ ਕਾਰਨ ਆ ਜਿਹੜੇ ਸਾਡੇ ਕੰਟਰੋਲ 'ਚ ਨਹੀਂ ਹੈਗੇ। ਹੁਣ ਜੇ ਟਰੱਕ ਚੜਿਆ ਉੱਤੇ ਆ ਕੇ ਕਿਸੇ ਦੇ, ਮੰਨ ਲਓ ਦਸ ਬੰਦੇ ਮਰ ਗਏ,
ਬਸ। ਹਾਂਜੀ।
ਟਰੱਕ ਬਣਾਇਆ ਕਿੰਨੇ ਆ?
ਬਣਾਇਆ ਤਾਂ ਬੰਦੇ ਨੇ।
ਬੰਦੇ ਨੇ ਬਣਾਇਆ ਨਾ, ਕੁਦਰਤ ਨੇ ਥੋੜ੍ਹਾ ਕਿਹਾ ਸੀ ਟਰੱਕ ਬਣਾ।
ਹਾਂ, ਠੀਕ ਹੈ ਜੀ।
ਸਾਤੋਂ ਪਹਿਲਾਂ ਸਾਡੇ ਕਿਸੇ ਵੱਡੇ ਵਡੇਰੇ ਨੇ, ਸਾਤੋਂ ਪਹਿਲੀਆਂ ਪੰਜ ਸੱਤ ਪੀੜ੍ਹੀਆਂ ਪਹਿਲਾਂ ਕਿਸੇ ਨੇ ਦੇਖਿਆ ਵੀ ਯਾਰ ਗਧਿਆਂ ਤੇ ਸਮਾਨ ਢੋਈ ਜਾਂਦੇ ਆ, ਵੀ ਇੱਕ ਬੋਰੀ ਜਾਂਦੀ ਆ, ਟਰੱਕ ਹੋਵੇ ਸਾਲੀ ਦੋ ਤਿੰਨ ਸੌ ਬੋਰੀ ਰੱਖ ਕੇ ਇਕੱਠੀ ਲੈ ਜਾਵਾਂ,
ਹੂੰ।
ਹਨਾ। ਉਹ ਕਿੰਨੀ ਜਗ੍ਹਾ ਮੱਲ ਲਈ, ਕਿੰਨੇ ਦਰਖਤ ਕੱਟੇ, ਕਿੰਨਾ ਕੁਛ ਹੋਇਆ, ਅਸੀਂ ਕੀਤਾ ਵਿਕਾਸ ਨਾ ਉਹ।
ਹਾਂਜੀ ਹਾਂ, ਕੀਤਾ ਤਾਂ ਮਨੁੱਖ ਨੇ ਹੈ।
ਫਿਰ ਉਹਦੇ ਉਹਦੇ ਕਨਸੀਕੁਐਂਸਸ ਵੀ ਤਾਂ ਹੋਣੇ ਹੀ ਸੀ।
ਠੀਕ ਹੈ ਜੀ, ਉਹ ਤਾਂ ਹੋਣੀ ਨਹੀਂ ਗੱਲ, ਮੈਂ ਕਹਿੰਦੇ ਵੀ ਉਹਦੇ ਵਿੱਚ ਕਸੂਰ ਬੰਦੇ ਦੀ ਮੰਨਿਆ ਜਾਏ ਜਾਂ ਕੀ ਹੈ?
ਨਹੀਂ ਬੰਦ ਕਾਹ ਤੇ ਕਿਸੇ ਦਾ ਕਾਹ ਤੇ ਐਕਸੀਡੈਂਟ ਹੋ ਗਿਆ ਬਸ।
ਹੂੰ, ਅੱਛਾ ਜੀ।
ਹੁਣ ਅਸੀਂ ਜਦੋਂ ਤੁਸੀਂ ਜੇ ਤੁਸੀਂ ਮੋਟਰਸਾਈਕਲ ਕਦੇ ਝਰੀਟ ਨਹੀਂ ਵੱਜੀ ਤੁਹਾਤੋਂ ਮੋਟਰਸਾਈਕਲ ਕਿਸੇ ਨਾਲ,
ਹੂੰ ਹੂੰ।
ਉਹ ਉਹਦੇ ਕਰਮਾਂ ਕਰਕੇ ਮਾਰਦੇ ਤੁਸੀਂ।
ਠੀਕ ਹੈ। ਠੀਕ ਹੈ, ਠੀਕ ਹੈ।
ਹੁਣ ਤੁਰੇ ਜਾਂਦੇ ਆ ਤੇ ਘਰ 'ਚ ਵੀ ਬੱਚੇ ਦੇ, ਹੁਣ ਤੁਸੀਂ ਇੱਦਾਂ ਤੁਰੇ ਜਾਂਦੇ ਆ, ਮੰਨ ਲਓ ਧਿਆਨ ਉਧਰ ਕਿਤੇ ਆ, ਗਲਾਸ ਤੇ ਪਿਆ, ਪੈਰ 'ਚ ਕੱਚ ਲੱਗ ਗਿਆ ਅਗਲੇ ਦੇ।
ਹੂੰ।
ਹੁਣ ਕਾਰਨ ਇਹ, ਤੁਸੀਂ ਉਸ ਵੇਲੇ ਜਿੱਦਾਂ ਕਹਿੰਦੇ ਤੁਸੀਂ ਵੀ ਗੱਲ ਸੁਣ ਭਾਈ, ਮੇਰਾ ਧਿਆਨ ਸੀਗਾ ਬਾਣੀਏ ਦੇ ਪੈਸੇ ਦੇਣੇ ਸੀ, ਮੈਂ ਉੱਧਰ ਸੀ, ਮੇਰਾ ਮੇਰੇ ਹੱਥ 'ਚੋਂ ਗਲਾਸ ਛੁੱਟ ਗਿਆ।
ਹੂੰ।
ਐਨ ਉਸੇ ਵੇਲੇ ਨਿਆਣਿਆਂ ਤੂੰ ਦੌੜਾ ਆ ਗਿਆ ਉਸੇ ਵੇਲੇ।
ਹੂੰ ਹੂੰ।
ਜੇ ਦੋ ਮਿੰਟ ਤੂੰ ਨਾ ਆਉਂਦਾ, ਤੂੰ ਹੌਲੀ ਹੁੰਦਾ, ਮੈਂ ਚੱਕ ਦੇਣਾ ਸੀ, ਫੇਰ ਤੇਰੇ ਪੈਰ 'ਚ ਲੱਗਣਾ ਹੀ ਨਹੀਂ ਸੀ।
ਠੀਕ ਹੈ ਜੀ।
ਕਈ ਕਾਰਨ ਇਕੱਠੇ ਹੋ ਗਏ, ਇੱਕੋ ਹੀ ਟਾਈਮ ਤੇ ਤੁਹਾਡਾ ਧਿਆਨ ਹੋਰ ਕਿਤੇ ਚਲਾ ਗਿਆ, ਗਲਾਸ ਨੂੰ ਥੰਧਿਆਈ ਲੱਗੀ ਹੋ ਸੀ, ਉਹ ਛੁੱਟ ਗਿਆ, ਉਸੇ ਟਾਈਮ ਤੇ ਉਹ ਦੌੜਾ ਆ ਗਿਆ, ਬਾਈ ਚਾਂਸ ਉਹਨੇ ਜੁੱਤੀ ਨਹੀਂ ਸੀ ਪਾਈ, ਉਹ
ਹੂੰ।
ਉਹ ਸਾਰੇ ਕਾਰਨ ਇਕੱਠੇ ਹੋ ਕੇ ਕੱਚ ਲੱਗ ਗਿਆ ਪੈਰ 'ਚ। ਉਹਨੂੰ ਉਹਨੂੰ ਧਰਮਰਾਜ ਨਾਲ, ਜਨਮਾਂ ਨਾਲ, ਕਰਮਾਂ ਨਾਲ ਜ਼ਰੂਰੀ ਜੋੜਨਾ, ਸੌਖਾ ਰਹਿਣ ਦਿਓ ਤਾਂ ਇਦਾਂ ਹੀ
ਠੀਕ ਹੈ ਜੀ। ਹੂੰ ਹੂੰ।
ਇਦਾਂ ਹੀ ਇਹ ਆਪੇ। ਹੁਣ ਇੱਕ ਟਾਈਮ ਤੇ ਤੁਹਾਨੂੰ ਆ ਗਿਆ ਫੋਨ 'ਤੇ ਭੈਣ ਬਿਮਾਰ ਆ, ਹਸਪਤਾਲ ਆ ਕੇ ਖਬਰ ਲੈਣ ਆਓ,
ਹਾਂਜੀ।
ਤੁਸੀਂ ਘਰੋਂ ਨਿਕਲ ਪਏ, ਕਿਤੇ ਦਸ ਪਿੰਡ ਪਰਿਓਂ ਕੋਈ ਬੰਦਾ ਆਪਣੀ ਗੱਡੀ 'ਚ ਲੈ ਕੇ ਮੁੰਡੇ ਦੀ ਕੜਮਾਈ ਤੇ ਜਾ ਰਿਹਾ।
ਹਾਂਜੀ।
ਉਹਨੂੰ ਦੋ ਦਿਨ ਪਹਿਲਾਂ ਕਿਹਾ ਸੀ ਅਗਲੇ ਨੇ ਵੀ ਗੱਡੀ ਦੇ ਬਰੰਟ ਲੈ ਲਾ, ਤੇਰਾ ਟਾਇਰ ਬਦਲਣੇ ਵਾਲਾ, ਉਹ ਕਹਿੰਦਾ ਕੋਈ ਨਹੀਂ ਲੈਣਾ, ਉਹ ਤੋਂ ਉਹਦਾ ਟਾਈਮ ਨਹੀਂ ਲੱਗਾ। ਉੱਥੇ ਆ ਕੇ ਟਾਇਰ ਕਿਤੇ ਥੱਲੇ ਬੱਟੇ ਸੀਗੇ, ਟਾਇਰ ਫਟ ਗਿਆ, ਗੱਡੀ ਘੁੰਮ ਗਈ, ਤੁਹਾਡੇ 'ਚ ਵੱਜ ਗਈ।
ਹਾਂਜੀ।
ਹੁਣ ਜੇ ਤੁਸੀਂ ਉਹਨੂੰ ਜੋੜਨਾ ਵੀ ਪਹਿਲਾਂ ਰੱਬ ਨੇ ਭੈਣ ਨੂੰ ਬਿਮਾਰ ਕੀਤਾ, ਫਿਰ ਰੱਬ ਨੇ ਫੋਨ ਕਰਵਾਇਆ, ਫਿਰ ਰੱਬ ਨੇ ਟਾਇਰ ਨਹੀਂ ਬਦਲ ਦਿੱਤਾ, ਫਿਰ ਰੱਬ ਨੇ ਬੱਟੇ ਸਿੱਟੇ ਆ, ਐਸੀ ਤੈਸੀ, ਵੀ ਰੱਬ ਨੂੰ ਇਹੀ ਕੰਮ ਆ ਤੁਹਾਡਾ ਹੀ।
ਹੂੰ। ਹੂੰ।
ਹੁਣ ਐਡਾ ਧਰਤੀ ਦੇ ਉੱਤੇ ਤਿੰਨ ਹਿੱਸੇ ਪਾਣੀ ਆ।
ਹੂੰ ਹੂੰ।
ਹੁਣ ਧਰਤੀ ਘੁੰਮਦੀ ਆ, ਪਾਣੀ ਡੁੱਲਦਾ ਨਹੀਂ,
ਠੀਕ ਹੈ ਜੀ।
ਹਜ਼ਾਰਾਂ ਕਿਲੋਮੀਟਰਾਂ ਦੀ ਸਪੀਡ ਨਾਲ ਘੁੰਮ ਰਹੀ ਆ ਉਹ।
ਹਾਂ ਹਾਂਜੀ।
ਹੁਣ ਕਾਰ ਦੇ ਉੱਤੇ ਕੋਈ ਛੋਟੀ ਜਿਹੀ ਚੀਜ਼ ਰੱਖ ਕੇ ਉਹਨੂੰ ਤੁਸੀਂ ਦਸ ਕਿਲੋਮੀਟਰ ਦੀ ਸਪੀਡ ਤੇ ਵੀ ਲਿਜਾਓ, ਚੀਜ਼ ਝੱਟ ਝੱਟ ਡਿੱਗ ਪੈਂਦੀ ਪਿੱਛੇ ਨੂੰ।
ਹਾਂਜੀ।
ਹੁਣ ਧਰਤੀ ਦੀ ਗ੍ਰੈਵਿਟੀ ਨਾਲ ਸਾਰਾ ਕੁਝ ਬਚਿਆ ਆ,
ਹਾਂਜੀ।
ਆਪਣੇ ਧੁਰੇ ਦੁਆਲੇ ਘੁੰਮਦੀ ਆ। ਅਸੀਂ ਬੜੇ ਸੋਹਣੇ, ਸਾਨੂੰ ਘੁਮੇਟੇ ਨਹੀਂ ਆਉਂਦੇ, ਬੜੇ ਸੋਹਣੇ ਖੜੇ ਆ ਅਸੀਂ।
ਹਾਂਜੀ।
ਹੁਣ ਐਡੇ ਕੰਮਾਂ ਦੇ ਵਿੱਚ ਸਾਡਾ ਹੀ ਸਾਡਾ ਹੀ ਕੰਮ ਧਰਮਰਾਜ ਨੂੰ ਰਹਿ ਗਿਆ ਪਿਆ ਉਹਨੇ ਇਹ ਲੇਖਾ ਜੋਖਾ ਕਰਨਾ ਵੀ ਕਿਹਦਾ ਗੋਡਾ ਤੋੜਨਾ, ਕਿਹਦਾ ਗਿੱਟਾ ਤੋੜਨਾ, ਕਿਹਦੇ 'ਚ ਵੱਜਣਾ।
ਹੂੰ। ਹੂੰ।
ਸੂਰਜ ਆ, ਉਹ ਆਪਣੇ ਟਾਈਮ ਨਾਲ ਘੁੰਮਦਾ ਆ, ਧਰਤੀ, ਬਾਕੀ ਗ੍ਰਹਿ, ਕਿੱਡਾ ਬ੍ਰਹਿਮੰਡ ਆ।
ਹੂੰ।
ਠੀਕ ਹੈ, ਉਹ ਉਹ ਸਰ ਜਾਣੀ ਜੇ ਇੱਦਾਂ ਹੋਵੇ ਵੀ, ਮੰਨ ਲਓ ਜਿੱਦਾਂ ਅਸੀਂ ਕਹਿੰਦੇ ਆ, ਤੇ ਉਹ ਜਿਹਨੂੰ ਰੱਬ ਕਹਿੰਦੇ ਆ, ਜਿਹਨੂੰ ਕੁਦਰਤ ਕਹਿੰਦੇ, ਉਹਦੇ ਕੋਲ ਵੱਡੇ ਵੱਡੇ ਕੰਮ ਬਹੁਤ ਆ।
ਹੂੰ।
ਅਸੀਂ ਅਸੀਂ ਤਾਂ ਮਾਮੂਲੀ ਆਂ, ਸਾਡਾ ਸਾਡੇ ਲਈ ਨਹੀਂ ਇੱਦਾਂ ਹੋ ਸਕਦਾ ਵੀ ਉਹ ਟਾਈਮ ਕੱਢ ਕੇ ਬੈਠਾ ਹੋਵੇ।
ਹੂੰ ਹੂੰ।
ਇਸ ਕਰਕੇ ਇੱਦਾਂ ਸੋਚਣ ਦੀ ਬਜਾਏ ਜੇ ਇਹਨਾਂ ਨੂੰ ਐਕਸੀਡੈਂਟ ਵਜੋਂ ਸੋਚੋ ਨਾ।
ਹਾਂਜੀ।
ਵੈਸੇ ਵੀ ਧਰਤੀ ਤੇ ਜਦੋਂ ਵੀ ਤੁਹਾਡੀ ਜ਼ਿੰਦਗੀ 'ਚ ਕੁਝ ਵਾਪਰਦਾ, ਜੇ ਉਹਨੂੰ ਐਕਸੀਡੈਂਟ ਵਜੋਂ ਲੈ ਜਾਵੋ।
ਹਾਂਜੀ।
ਕੋ ਮੰਨ ਲਓ ਤੁਰੇ ਜਾਂਦੇ ਆ ਤੇ ਬੰਦਾ ਵਿੱਚ ਤੁਸੀਂ ਇੱਦਾਂ ਮਾੜਾ ਜਿਹਾ ਨਾਲ ਲੱਗੇ, ਅਗਲੇ ਨੇ ਚਾਰ ਮੁੱਕੇ ਮਾਰੇ ਤੁਹਾਡੇ।
ਹਾਂਜੀ।
ਤੁਸੀਂ ਉਹਨੂੰ ਇੱਦਾਂ ਲੈ ਜਾਓ ਵੀ ਅੱਛਾ ਵਿਚਾਰਾ ਖਿਜਿਆ ਆਇਆ ਹੋਣਾ,
ਹਾਂਜੀ।
ਠੀਕ, ਵਿਚਾਰਾ ਦੁਖੀ ਹੋਣਾ,
ਹਾਂਜੀ।
ਜਿੰਨੀ ਸਹਿਣਸ਼ੀਲਤਾ ਹੈ ਇਹਨਾਂ ਦੀ ਘਰ ਵਾਲੀ ਨੇ ਖਾ ਲਈ ਹੋਣੀ ਇਹਦੀ।
ਹੂੰ।
ਕੀ ਪਤਾ ਨਿਆਣਿਆਂ ਨੇ ਪਰੇਸ਼ਾਨ ਕੀਤਾ, ਕੀ ਪਤਾ ਨਸ਼ਾ ਨਾ ਮਿਲਦਾ ਹੋਵੇ ਇਹਨੂੰ, ਕੀ ਪਤਾ ਇਹਨੂੰ ਮਾਰਨ ਦੀ ਧਮਕੀ ਦਿੱਤੀ ਹੋਵੇ, ਕੀ ਪਤਾ ਇਹਦੇ ਕੋਲੋਂ ਡਰੱਗ ਫੜ ਲਿਆ ਹੋਵੇ ਪੁਲਿਸ ਨੇ, ਦੌੜਾ ਜਾਂਦਾ ਹੋਵੇ ਬੱਚਿਆ ਮੈਂ ਮੂਹਰੇ ਆ ਗਿਆ।
ਹੂੰ ਹੂੰ ਹੂੰ। ਹੂੰ।
ਹੈਂ, ਫੇਰ ਅਸੀਂ ਤਪਣ ਤੋਂ, ਖਿਜਣ ਤੋਂ, ਕਲਪਣ ਤੋਂ ਬਚ ਜਾਵਾਂਗੇ।
ਹੂੰ।
ਜਿੰਨਾ ਸ਼ਾਂਤ ਰਹਾਂਗੇ ਉਨਾ ਸੌਖਾ ਆ।
ਠੀਕ ਹੈ ਜੀ।
ਸਾਡੇ ਕੋਲ ਸਾਡੇ ਕੋਲ ਜਿੰਨਾ ਕੁ ਦਿਮਾਗ ਆ ਨਾ ਸਾਡੇ ਕੋਲ, ਸਾਡੇ ਲਈ ਆਪਣਾ ਆਲਾ ਦੁਆਲਾ ਜਿਹੜਾ ਨਾ, ਹੁਣ ਜਿੱਦਾਂ ਮੇਰੀ ਵਾਈਫ ਆ, ਮੇਰੇ ਬੱਚੇ ਆ, ਮੇਰੇ ਮਾਂ ਪਿਓ ਆ, ਮੇਰੇ ਦੋਸਤ ਮਿੱਤਰ ਆ, ਮੇਰੇ ਆਪਣੇ ਸਰੀਰ ਦੇ ਕੰਮ ਆ, ਮੈਂ ਕੰਮ ਤੇ ਜਾਣਾ, ਨਹਾਉਣਾ ਆ, ਜਿੰਮ ਜਾਣਾ, ਉਹਦੇ ਲਈ ਬਹੁਤ ਕੁਛ ਆ ਕਰਨੇ ਨੂੰ ਮੇਰੇ ਕੋਲ।